ਸਹੁਰਾ ਪਰਿਵਾਰ ਕਰਦਾ ਸੀ ਦਾਜ ਦੇ ਲਈ ਪਰੇਸ਼ਾਨ, ਔਰਤ ਦੀ ਮਿਲੀ ਭੇਦ ਭਰੇ ਹਾਲਾਤਾਂ ਦੇ ਵਿੱਚ ਲਾਸ਼। ਲੜਕੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਸਹੁਰੇ ਪਰਿਵਾਰ ਤੇ ਲਗਾਏ ਗਏ ਤੰਗ ਪਰੇਸ਼ਾਨ ਕਰਨ ਦੇ ਦੋਸ਼, ਪੁਲਿਸ ਨੇ ਕੀਤਾ ਮਾਮਲਾ ਦਰਜ। ਖਬਰ ਕਸਬਾ ਸਰਹਾਲੀ ਤੋਂ ਸਾਹਮਣੇ ਆਈ ਹੈ, ਜਿੱਥੋਂ ਦੀ ਰਹਿਣ ਵਾਲੀ ਅਮਨਦੀਪ ਕੌਰ 45 ਸਾਲ ਦੀ ਸੀ, ਜਿਸ ਦੀ ਦੂਸਰੀ ਸ਼ਾਦੀ 2022 ਦੇ ਵਿੱਚ ਕੀਤੀ ਗਈ ਹੈ ਤੇ ਉਸ ਔਰਤ ਦੀ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਪਰਿਵਾਰ ਨੇ ਸਹੁਰੇ ਪਰਿਵਾਰ ਦੇ ਉੱਪਰ ਤੰਗ ਪਰੇਸ਼ਾਨ ਕਰਨ ਦੇ ਦੋਸ਼ ਲਗਾਏ ਨੇ। ਇਸ ਸੰਬੰਧੀ ਅੰਗਰੇਜ਼ ਸਿੰਘ ਵਾਸੀ ਸਰਹਾਲੀ ਨੇ ਦੱਸਿਆ ਕਿ ਉਸ ਦੀ ਭੈਣ ਅਮਨਦੀਪ ਕੌਰ, ਜਿਸ ਦੀ ਉਮਰ ਕਰੀਬ 45 ਸਾਲ ਹੈ, ਦੂਸਰੀ ਸ਼ਾਦੀ ਉਸ ਦੀ 2 ਮਾਰਚ 2022 ਨੂੰ ਬਲਵਿੰਦਰ ਸਿੰਘ ਨਾਲ ਹੋਈ ਸੀ, ਜੋ ਕਿ ਉਸ ਦਾ ਸਹੁਰਾ ਪਰਿਵਾਰ ਅਤੇ ਉਸ ਦਾ ਪਤੀ ਬਲਵਿੰਦਰ ਸਿੰਘ ਉਸ ਦੀ ਕੁੱਟਮਾਰ ਕਰਦੇ ਸੀ ਅਤੇ ਤਾਅਨੇ ਮਿਹਣੇ ਦਿੰਦੇ ਸਨ। ਕਾਫੀ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ ਤੇ ਇਸ ਸੰਬੰਧੀ ਉਸ ਦੀ ਭੈਣ ਦੇ ਵੱਲੋਂ ਥਾਣਾ ਮੱਲਾਂਵਾਲਾ ਤੇ ਉੱਚ ਅਫਸਰਾਂ ਨੂੰ ਦਰਖਾਸਤਾਂ ਵੀ ਦਿੱਤੀਆਂ ਜਾ ਚੁੱਕੀਆਂ ਸਨ, ਜਿਨ੍ਹਾਂ ਦੀ ਪੜਤਾਲ ਚੱਲ ਰਹੀ ਸੀ। ਕਰੀਬ 3 ਮਹੀਨੇ ਪਹਿਲਾਂ ਹੀ ਉਸ ਦੀ ਭੈਣ ਅਤੇ ਪਤੀ ਬਲਵਿੰਦਰ ਸਿੰਘ ਉਸ ਦੀ ਭੈਣ ਦੀ ਨਨਾਣ ਛਿੰਦਰ ਕੌਰ ਉਰਫ ਗੁੱਡੋ ਪਤਨੀ ਗੁਰਮੀਤ ਸਿੰਘ ਪੁੱਤਰ ਈਸ਼ਰ ਸਿੰਘ ਵਾਸੀ ਸ਼ਕੂਰ ਜ਼ਿਲ੍ਹਾ ਫਿਰੋਜ਼ਪੁਰ, ਗਿੰਦੋ ਪਤਨੀ ਮਲੂਕ ਸਿੰਘ ਪੁੱਤਰ ਮਲਕੀਤ ਸਿੰਘ ਵਾਸੀ ਦੁੱਲੇਵਾਲਾ ਥਾਣਾ ਮੱਲਾਂਵਾਲਾ ਤਹਿਸੀਲ ਜੀਰਾ ਜ਼ਿਲ੍ਹਾ ਫਿਰੋਜ਼ਪੁਰ ਲੜਾਈ ਝਗੜੇ ਦੇ ਕਾਰਨ ਉਸ ਦੀ ਭੈਣ ਨੂੰ ਗੁਰਮੀਤ ਸਿੰਘ ਉਸ ਦੇ ਘਰ ਸਰਹਾਲੀ ਛੱਡ ਗਿਆ ਸੀ ਅਤੇ ਕਿਹਾ ਗਿਆ ਕਿ ਬਲਵਿੰਦਰ ਸਿੰਘ ਨੇ ਕਿਹਾ ਕਿ ਮੈਂ ਇਸ ਨੂੰ ਆਪਣੇ ਘਰ ਦੇ ਵਿੱਚ ਨਹੀਂ ਵਸਾਊਂਗਾ, ਜਿਸ ਦੇ ਕਾਰਨ ਉਸ ਦੀ ਭੈਣ ਡਿਪਰੈਸ਼ਨ ਦੇ ਵਿੱਚ ਰਹਿਣ ਲੱਗੀ ਅਤੇ ਬੀਤੇ ਦਿਨੀ ਪੇਟ ਦੇ ਵਿੱਚ ਅਚਾਨਕ ਦਰਦ ਹੋਣ ਦੇ ਕਾਰਨ ਜਦੋਂ ਉਸ ਨੂੰ ਸਰਕਾਰੀ ਹਸਪਤਾਲ ਦਾਖਲ ਕਰਵਾਇਆ ਗਿਆ ਤੇ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਉਸ ਨੂੰ ਉੱਥੇ ਵਾਪਿਸ ਭੇਜ ਦਿੱਤਾ ਗਿਆ ਤੇ ਉਸ ਦੀ ਭੈਣ ਦੀ ਹਾਲਤ ਜ਼ਿਆਦਾ ਖਰਾਬ ਹੋਣ ਦੇ ਕਾਰਨ ਉਸ ਦੇ ਭਰਾ ਨੇ ਉਸ ਨੂੰ ਦੁਬਾਰਾ ਹਸਪਤਾਲ ਲਿਜਾਂਦਾ, ਪਰੰਤੂ ਉੱਥੇ ਰਸਤੇ ਵਿੱਚ ਜਾਂਦਿਆਂ ਹੀ ਉਸ ਦੀ ਮੌਤ ਹੋ ਗਈ। ਉਹ ਉਸ ਟਾਈਮ ਕਾਫੀ ਸਦਮੇ ਦੇ ਵਿੱਚ ਸੀ, ਕਾਫੀ ਜ਼ਿਆਦਾ ਪਰੇਸ਼ਾਨ ਸੀ, ਜਿਸ ਦੇ ਕਾਰਨ ਦੱਸਿਆ ਜਾ ਰਿਹਾ ਹੈ ਕਿ ਸ਼ਾਇਦ ਉਸਨੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਆਪਣੀ ਜੀਵਨ ਲੀਲਾ ਖਤਮ ਕਰ ਲਈ ਸੀ ਅਤੇ ਜਿਸ ਦੇ ਸੰਬੰਧੀ ਹੁਣ ਪਰਿਵਾਰ ਦੇ ਵੱਲੋਂ ਪ੍ਰਸ਼ਾਸਨ ਦੇ ਕੋਲੋਂ ਮੰਗ ਕੀਤੀ ਜਾ ਰਹੀ ਹੈ ਕਿ ਉਸਦੇ ਸਹੁਰਾ ਪਰਿਵਾਰ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕੀ ਨਾ ਵੀਰ ਜੀ, ਤੇ ਕੀ ਗੱਲ ਹੋਈ ਤੁਹਾਡੇ ਨਾਲ ਅੱਜ?
ਮੇਰਾ ਨਾਮ ਅੰਗਰੇਜ਼ ਸਿੰਘ ਸ਼ੇਰਦਿਲ ਹੈ ਜੀ।
ਹਾਂਜੀ, ਕੀ ਗੱਲ ਹੋਈ ਹੈ? ਕੀ ਲੱਗਦਾ ਸੀ ਤੁਹਾਡੇ?
ਇਹ ਮੇਰੇ ਸਿਸਟਰ ਜੀ ਅਮਨਦੀਪ ਕੌਰ। ਹਾਂਜੀ।
ਕਿੰਨਾ ਕੁ ਚਿਰ ਹੋਇਆ ਇਹਨਾਂ ਦੇ ਵਿਆਹ ਨੂੰ?
ਇਹਨਾਂ ਵਿਆਹ ਨੂੰ ਹੋ ਗਏ ਜੀ 2.5-3 ਸਾਲ ਹੋ ਗਏ ਆ। ਇਹ 2 ਤਰੀਕ ਆ, ਤੀਜਾ ਮਹੀਨਾ 2022 ਦਾ ਵਿਆਹ ਹੋਇਆ ਜੀ, ਪਿੰਡ ਨਰੰਗ ਸਿੰਘ ਵਾਲਾ, ਬਲਵਿੰਦਰ ਸਿੰਘ ਸਨ of Jeet Singh.
ਤੇ ਹੁਣ ਕੀ ਗੱਲ ਹੋਈ ਇਹਨਾਂ ਨਾਲ?
ਤੇ 2.5-3 ਸਾਲ ਦੇ ਵਸਣ ਤੋਂ ਬਾਅਦ ਚ ਉਹਨਾਂ ਦਾ ਵਧੀਆ ਨਿਭੀ ਉਹਨਾਂ ਦੀ। ਉਸ ਤੋਂ ਬਾਅਦ ਬੇਟਾ ਆਇਆ ਵਾ ਉਹਨਾਂ ਦਾ ਕੈਨੇਡਾ ਤੋਂ, ਉਹਦੀ ਮੈਰਿਜ ਸੀ, ਉਹ ਆਇਆ ਵਾ ਜਨਵਰੀ ਮਹੀਨੇ 'ਚ ਤੇ ਫਰਵਰੀ 'ਚ ਉਹਦੀ ਮੈਰਿਜ ਆ। ਤੇ ਮੇਰੀ ਸਿਸਟਰ ਨੇ ਬਕਾਇਦਾ ਪੂਰਾ ਜੋ ਮਾਂ ਦਾ ਇੱਕ ਫਰਜ਼ ਹੁੰਦਾ ਉਹ ਨਿਭਾਇਆ ਵਾ ਤੇ ਪੂਰੇ ਕਾਰ ਵਿਹਾਰ ਕੀਤੇ, ਅਸੀਂ ਵੀ ਮਾਮੇ ਬਣ ਕੇ ਗਏ ਆ। ਤੇ ਉਸ ਤੋਂ ਬਾਅਦ ਜਿਹਦੀ ਕੋਈ ਇੱਕ ਉਹਦੀ ਬੇਟੀ ਤੇ ਇੱਕ ਜਿਹੜੀ ਨੂੰਹ ਆ, ਨੂੰਹ ਜਦੋਂ ਆਈ ਆ, ਬਸ ਨੂੰਹ ਨੇ ਨਿੱਕੀ ਨਿੱਕੀ ਗੱਲ ਤੋਂ ਕੋਈ ਨਾ ਕੋਈ ਆਪਣਾ ਕਿੰਤੂ ਪਰੰਤੂ ਕਰਨਾ ਸ਼ੁਰੂ ਕਰਤਾ, ਨੋਕਾ ਟੋਕੀ ਸ਼ੁਰੂ ਕਰਤੀ ਨੂੰਹ ਨੇ, ਤੇ ਉਹਨੇ ਬਸ ਦੋਵਾਂ ਜੀਆਂ 'ਚ ਪਾੜ ਪਾਤੇ ਆ ਤੇ ਵਸਣ ਨਹੀਂ ਦਿੱਤਾ। ਉਦੋਂ ਉਹਨਾਂ ਕੁੱਟ ਮਾਰ ਕੇ ਕਰਕੇ ਤੇ ਮੁੜ ਕੇ 3 ਮਹੀਨੇ ਹੋ ਗਏ, ਤਕਰੀਬਨ 3 ਮਹੀਨੇ ਹੋ ਗਏ ਇਹਨਾਂ ਕੱਢਿਆ ਹੋਇਆ ਵਾ। ਤੇ ਉਹ ਸਾਡੇ ਕੋਲ ਰਹਿੰਦੀ ਸੀ। ਉਸ ਤੋਂ ਬਾਅਦ ਅਸੀਂ ਆਪਣੀ ਪੰਚਾਇਤ ਲੈ ਕੇ ਐਸਐਸਪੀ ਦੇ ਵੀ ਆਪਣਾ ਫਿਰੋਜ਼ਪੁਰ ਜਿਹੜਾ ਵਾ ਵੀ ਪੇਸ਼ ਹੋਏ ਆ। ਉਸ ਤੋਂ ਬਾਅਦ ਚ ਉਹਨਾਂ ਨੇ ਮਾਰ ਕੀਤੀ ਆ ਡੀਐਸਪੀ ਜੀਰਾ ਜੀ, ਡਿਪਟੀ ਸਾਹਿਬ ਨੂੰ, ਉਹਨਾਂ ਨੇ ਉਹਨੂੰ ਮਾਰ ਕੀਤੀ, ਉਹਨਾਂ ਅਗਾਂਹ ਮਾਰ ਕੀਤੀ ਆ ਮੱਲਾਂ ਵਾਲੇ ਥਾਣੇ ਗੁਰਪ੍ਰੀਤ ਸਿੰਘ ਜੀ, ਐਸਐਚਓ ਸਰਦਾਰ ਗੁਰਪ੍ਰੀਤ ਸਿੰਘ। ਤੇ ਉਸ ਤੋਂ ਤਿੰਨ ਵਾਰੀ ਉਹਨਾਂ ਨੇ ਜਿਹੜਾ ਸਾਨੂੰ ਵੀ ਅਸੀਂ ਪੰਚਾਇਤਾਂ ਲੈ ਗਏ ਥਾਣੇ, ਤੇ ਤਿੰਨ ਵਾਰੀ ਉਹਨਾਂ ਨੇ ਵੀ ਪਹਿਲਾਂ ਸੱਦਿਆ, ਕਹਿੰਦੇ ਨਹੀਂ ਚੱਲ ਕੋਈ ਨਹੀਂ, ਅਜੇ ਨਹੀਂ ਮੰਨਿਆ, ਨਹੀਂ ਖੜਿਆ ਨਾ, ਕਹਿੰਦੇ ਚੱਲ ਤੱਤਾ ਘਾਹ ਵਾ, ਕੋਈ ਨਹੀਂ, ਦੂਜੀ ਵਾਰ ਸੀ। ਤੇ ਦੂਜੀ ਵਾਰੀ ਫਿਰ ਸਾਨੂੰ 15 ਕੁ ਦਿਨਾਂ ਬਾਅਦ ਬੁਲਾਇਆ, ਅਸੀਂ ਫਿਰ ਪੰਚਾਇਤ ਲੈ ਗਏ ਆ। ਫਿਰ ਕਹਿੰਦੇ ਚਲੋ ਜੀ ਕੋਈ ਗੱਲ ਨਹੀਂ, ਹੋਰ ਹਫ਼ਤੇ ਦਾ ਟਾਈਮ ਦੇ ਦਿਓ। ਫਿਰ ਹਫ਼ਤੇ ਦਾ ਟਾਈਮ ਦਿੱਤਾ ਵਾ। ਫਿਰ ਅਸੀਂ ਤੀਜੀ ਵਾਰੀ ਗਏ ਆ ਤੇ ਤੀਜੀ ਵਾਰੀ ਉਹਨੇ ਜਵਾਬ ਹੀ ਦਿੱਤਾ ਕਿ ਮੈਂ ਨਹੀਂ ਖੜਨੀ। ਤੇ ਉੱਥੇ ਹੀ ਭੈਣ ਦੇ ਜਿਹੜਾ ਧਬਾਕਾ ਜਿਹਾ ਵੱਜਾ ਵਾ ਤੇ ਉਸ ਵੇਲੇ ਬਲੱਡ ਵੱਧ ਗਿਆ, ਉੱਥੇ ਸਾਹਮਣੇ ਡਾਕਟਰ ਆ, ਉੱਥੇ ਟੀਕੇ ਟੂਕੇ ਲਵਾਏ ਆ। ਤੇ ਉਸ ਤੋਂ ਬਾਅਦ ਜਿਹੜੀ 2 ਕੁ 3 ਦਿਨ ਬਾਅਦ ਹੀ ਤੇ ਪਤਾ ਨਹੀਂ ਹੁਣ ਮਹਾਰਾਜ ਜਾਣਦਾ ਵੀ ਉਹਨਾਂ ਜਾਂ ਕੁਝ ਖਾ ਲਿਆ ਵਾ ਜਾਂ ਕੁਝ ਕਿੱਦਾਂ ਵਾ, ਕੋਈ ਪਤਾ ਨਹੀਂ ਲੱਗਣ ਦਿਆ, ਤੇ ਡੈਥ ਹੋ ਗਈ ਆ। ਦਰਦ ਹੋਈ ਆ ਤੇ ਹਸਪਤਾਲ ਖੜੇ ਤੇ ਮੁੜ ਕੇ ਟੀਕੇ ਲੱਗੇ, ਦਰਦ ਨਹੀਂ ਚੱਲੀ ਗਈ, ਡੈਥ ਹੋ ਗਈ ਆ।
ਪੋਸਟਮਾਰਟਮ ਹੋਇਆ?
ਹਾਂ ਜੀ, ਪੋਸਟਮਾਰਟਮ ਕਰਾਤਾ ਜੀ।
ਤੇ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ?
ਪਰਚਾ ਦਰਜ ਹੋ ਗਿਆ ਜੀ।
ਕਿੰਨੇ ਲੋਕਾਂ ਦੇ ਖਿਲਾਫ ਹੈ?
ਇਹ ਜੀ ਆਪਣਾ ਹੈਗੇ ਆ ਦੋ ਆਪਣੇ ਉਹਨਾਂ ਜਿਹੜੀ ਮੇਰੀ ਭੈਣ ਦੀ ਨਨਾਣ ਵੀ ਆ ਤੇ ਉਹਨਾਂ ਦੀ ਘਰ ਦੀਆਂ ਵਾ, ਨਨਾਣਾਂ ਵਾ ਤੇ ਨਨਾਣਵੀਏ ਤੇ ਘਰ ਵਾਲੇ ਦੇ।
ਤੇ ਕੋਈ ਦਾਜ ਦੀ ਮੰਗ ਕਰਦੇ ਸੀ ਪੈਸਿਆਂ ਵਾਸਤੇ?
ਹਾਂਜੀ, ਦਾਜ ਦੀ ਵੀ, ਵੀ ਸਮਾਨ ਨਹੀਂ ਕੋਈ ਲੈ ਕੇ ਤੇ ਗਰੀਬ ਲੋਕ ਜੇ, ਗਰੀਬ ਜੇ, ਸਾਰਾ ਕੁਝ ਲਿਖਿਆ ਵਾ। ਉਹ ਇਹ ਜਿਹੜੀਆਂ ਚੀਜ਼ਾਂ ਵਾ ਉਹਨਾਂ ਦੇ ਹੱਥੀਂ ਦਰਖਾਸਤਾਂ ਦਿੱਤੀਆਂ ਹੋਈਆਂ ਵਾ, ਭੈਣ ਦੇ ਹੱਥੀਂ ਦਿੱਤੀਆਂ ਹੋਈਆਂ ਐਸਐਸਪੀ ਸਾਹਿਬ ਨੂੰ, ਡੀਐਸਪੀ ਸਾਹਿਬ ਨੂੰ, ਐਸਐਚਓ ਸਾਹਿਬ ਨੂੰ। ਉਹ ਸਾਰਾ ਪਹਿਲਾਂ ਕਾਰਵਾਈ ਚੱਲ ਰਹੀ ਉੱਥੇ, ਜਿਹੜੀ ਉੱਥੇ ਮੱਲਾਂ ਵਾਲੇ ਥਾਣੇ ਵਿੱਚ ਕਾਰਵਾਈ ਚੱਲ ਰਹੀ ਆ।
ਹੁਣ ਕੀ ਮੰਗ ਕਰਦੇ?
ਹੁਣ ਮੰਗ ਕਰਦੇ ਆ ਕਿ ਉਹਨਾਂ ਦੋਸ਼ੀਆਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਆ ਵੀ ਜਿਹੜਾ ਗਾਂਹ ਕੋਈ ਕਿਸੇ ਦੀ ਧੀ ਭੈਣ ਇਦਾਂ ਖੜ ਕੇ ਤੇ ਜਿਹੜਾ ਕੋਈ ਛੱਡਣ ਦੀ ਜੁਰਤ ਨਾ ਕਰੇ। ਇਹ ਕੋਈ ਮੱਝ ਗਾਂ ਨਹੀਂ ਆ ਵੀ ਦੁੱਧ ਚੋ ਲਿਆ ਵੀ 6 ਮਹੀਨੇ, ਹਾਂ ਵੀ ਦੁੱਧ ਚੋ ਲਿਆ ਵੀ ਹੁਣ ਬਾਅਦ 'ਚ ਹਟ ਗਈ ਦੇਣੋਂ, ਤੈਨੂੰ ਛੋੜ ਦੋ, ਛੋੜ ਦੋ ਜਾਂ ਬਾਹਰ ਕਿੱਲਾ ਖੋਲ ਦੇ ਛੱਡ ਦੋ ਵਾਰਾ। ਇਹ ਵੀ ਕਿਸੇ ਦੀ ਕੋਈ ਇੱਜ਼ਤ ਸੀ, ਕਿਸੇ ਦੀ ਧੀ ਸੀ, ਕਿਸੇ ਦੀ ਭੈਣ ਸੀ। ਤੇ ਇਹ ਆ ਵੀ ਇਹੋ ਜਿਹੇ ਦੋਸ਼ੀਆਂ ਨੂੰ, ਇਹੋ ਜਿਹੇ ਆਪਣੇ ਸਮਾਜ ਦੇ ਜਿਹੜੇ ਦੁਸ਼ਮਣਾਂ ਨੂੰ ਇਸ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ ਵੀ ਇਦਾਂ ਧੀਆਂ ਭੈਣਾਂ ਨਾਲ ਇਹੋ ਜਿਹੇ ਅਤਿਆਚਾਰ ਕਰਦੇ ਆ।
ਇੱਕ ਮਾਮਲਾ ਦਰਜ ਕੀਤਾ ਗਿਆ ਥਾਣਾ ਸਰਹਾਲੀ ਵਿਖੇ, ਕੋਈ ਦਾਜ ਦਹੇਜ ਨੂੰ ਲੈ ਕੇ, ਕੀ ਮਾਮਲਾ ਸਾਹਮਣੇ ਆਇਆ ਤੇ ਕੀ ਕਾਰਵਾਈ ਕੀਤੀ ਗਈ?
ਹਾਂਜੀ, ਇਹ ਨਾ ਅਮਨਦੀਪ ਕੌਰ ਪੁੱਤਰੀ ਸਾਦਾ ਸਿੰਘ, ਜੋ ਨਰੰਗ ਸਿੰਘ ਵਾਲਾ ਪਿੰਡ ਵਿੱਚ, ਜ਼ਿਲ੍ਹਾ ਫਿਰੋਜ਼ਪੁਰ ਵਿਖੇ ਵਿਆਹੀ ਹੋਈ ਸੀ, ਜਿਹਦੇ ਸਹੁਰੇ ਦਾਜ ਮੰਗਣ ਤੋਂ ਤੰਗ ਪਰੇਸ਼ਾਨ ਕਰਦੇ ਸੀ, ਜਿਸ ਤੋਂ ਇਹ ਮਤਲਬ ਪੇਕੇ ਪਿੰਡ ਆਈ ਹੋਈ ਸੀ। ਪੇਕੇ ਪਿੰਡ ਇਹਦੀ ਮੌਤ ਹੋ ਗਈ ਆ, ਜਿਸ ਦਾ ਪੋਸਟਮਾਰਟਮ ਕਰਾ ਕੇ ਦੋਸ਼ੀਆਂ ਖਿਲਾਫ ਧਾਰਾ 106 BSL ਪਰਚਾ ਦਰਜ ਕੀਤਾ ਗਿਆ ਹੈ ਤੇ ਦੋਸ਼ੀਆਂ ਨੂੰ ਜਲਦੀ ਹਿਰਾਸਤ 'ਚ ਲਿਆ ਜਾਊਗਾ।
ਕਿੰਨੇ ਲੋਕ ਨਾਮਜ਼ਦ ਕੀਤੇ ਗਏ?
ਇਹ ਜੀਤ ਸਿੰਘ ਆਪਣਾ ਬਲਵਿੰਦਰ ਸਿੰਘ ਪੁੱਤਰ ਜੀਤ ਸਿੰਘ ਵਾਸੀ ਨਰੰਗ ਸਿੰਘ ਵਾਲਾ ਦੇ ਖਿਲਾਫ FIR ਦਰਜ ਕੀਤੀ ਗਈ ਹੈ।
ਤੇ ਹੋਰ ਵੀ ਇਹਦੇ ਵਿੱਚ ਲੋਕ ਸ਼ਾਮਲ ਹੋ ਸਕਦੇ ਕਿ ਇੱਕ ਹੀ ਹੈ ਦੂਜੇ ਖਿਲਾਫ?
ਨਹੀਂ, ਫਿਲਹਾਲ ਇੱਕ ਹੀ ਹੈ ਜੀ, ਬਾਅਦ ਚ ਵੇਖਿਆ ਜਾਊਗਾ ਜੀ।
ਤੇ ਕੋਈ ਮੌਤ ਦੇ ਕਾਰਨਾਂ ਦਾ ਪਤਾ ਲੱਗਾ ਵੀ ਕੀ ਕਾਰਨ ਹੈ ਕਿ ਉਹਨੇ ਜ਼ਹਿਰੀਲੀ ਚੀਜ਼ ਵੀ ਖਾਧੀ ਹੋ ਸਕਦੀ ਹੈ?
ਇਹ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੂਗਾ ਜੀ ਇਸ ਬਾਰੇ।